Talwandi Sabo ਦੇ ਸਿਵਲ ਹਸਪਤਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਤੇ ਹਮਲਾ ਹੋਇਆ ਹੈ। OPD 'ਚ ਡਿਊਟੀ ਕਰਦੇ ਨੌਜਵਾਨ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਹਮਲਾ ਪਰਚੀ ਫੀਸ ਨੂੰ ਲੈ ਕੇ ਹੋਇਆ ਹੈ। ਪਹਿਲਾਂ ਬਹਿਸ ਹੋਈ ਆ ਨਿਹੰਗ ਸਿੰਘ ਬਾਣੇ ਦੇ ਵਿੱਚ ਹਮਲਾਕਾਰ ਨੇ ਫਿਰ ਨੌਜਵਾਨ ਤੇ ਹਮਲਾ ਕੀਤਾ। ਦੱਸਿਆ ਜਾ ਰਿਹਾ ਕਿ ਉਸ ਦਾ ਗੁੱਟ ਵੱਢ ਦਿੱਤਾ ਗਿਆ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸਿਵਲ ਹਸਪਤਾਲ ਤਲਵੰਡੀ ਸਾਬੋ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ OPD 'ਚ ਕੰਪਿਊਟਰ ਤੇ ਡਿਊਟੀ ਕਰਦੇ ਨੌਜਵਾਨ ਤੇ ਹਮਲਾ ਕੀਤਾ ਗਿਆ, ਜਿਸ ਤੇ ਹਮਲੇ ਦੇ ਵਿੱਚ ਉਸ ਦਾ ਗੁੱਟ ਵੱਢ ਦਿੱਤਾ ਗਿਆ ਹੈ। ਤਾਂ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ, ਕੀ ਹੈ ਪੂਰਾ ਮਾਮਲਾ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਗੁਰਸੇਵਕ ਸਿੰਘ।
ਤੇ ਕਿੱਥੇ ਤੁਸੀਂ ਡਿਊਟੀ ਕਰਦੇ ਹੋ?
OPD 'ਚ ਸਰ।
ਤਲਵੰਡੀ ਹਸਪਤਾਲ?
ਹਾਂਜੀ ਹਾਂਜੀ।
ਕੀ ਮਾਮਲਾ ਹੋਇਆ ਅੱਜ ਅਚਾਨਕ ਹੀ ਇਹ ਕੰਮ ਹੋਇਆ, ਪਰਚੀ ਕੱਟ ਦਿੱਤੀ?
ਹਾਂਜੀ ਹਾਂਜੀ।
ਕੀ ਮਾਮਲਾ?
ਉਹ ਖਾਲਸਾ ਜੀ ਆਏ ਸੀਗੇ ਜੀ ਇੱਕ।
ਹਾਂ।
ਆਨਲਾਈਨ ਸਿਸਟਮ ਆ ਨਾ, ਪਰਚੀ ਇੱਕ ਵਾਰੀ ਦਵਾਈ ਲੈ ਲਈ ਡਾਕਟਰ ਤੋਂ ਉਹਨਾਂ ਨੇ, ਦੁਬਾਰੇ ਦੂਸਰੇ ਡਾਕਟਰ ਕੋਲੇ ਵਗ ਗਏ ਦਵਾਈ ਲੈਣ।
ਹਾਂ। ਹੂੰ।
ਉਹ ਡਿਸਪੈਂਸਰੀ 'ਚ ਗਏ, ਉਹਨਾਂ ਨੇ ਵਾਪਸ ਕਰਤਾ ਵੀ ਇਹ ਪਰਚੀ ਤੇ ਦਵਾਈ ਇੱਕ ਵਾਰੀ ਮਿਲ ਗਈ ਵੀ ਦੁਬਾਰੇ ਨਹੀਂ ਮਿਲਦੀ, ਜਾਂ ਤਾਂ ਪਰਚੀ ਨਵੀਂ ਕਟਾ ਲਿਓ, ਨਹੀਂ ਕੱਲ ਨੂੰ ਲੈ ਜਾਓ ਦਵਾਈ ਤੁਸੀਂ।
ਹੂੰ।
ਤੇ ਉਹ ਆ ਕੇ ਸਾਡੇ ਨਾਲ ਮਿਸਬਿਹੇਵ ਕਰਨ ਲੱਗ ਗਏ ਇੱਥੇ, ਕਹਿੰਦੇ ਤੁਸੀਂ ਪੈਸੇ ਲੈਂਦੇ ਹੋਗੇ, ਤੁਸੀਂ ਐਂ ਕਰਦੇ ਹੋਗੇ।
ਅੱਛਾ।
ਤੇ ਉਹ ਲੇਡੀਜ਼ ਵਾਲੀ ਲਾਈਨ 'ਚ ਖੜੇ ਸੀਗੇ ਤੇ ਉਧਰੋਂ ਗਾਲਾਂ ਕੱਢਣ ਲੱਗ ਗਏ ਜਾ ਕੇ, ਮੈਨੂੰ ਕਹਿਣ ਲੱਗ ਗਏ ਤੂੰ ਬਾਹਰ ਨਿਕਲ, ਮੈਂ ਤੈਨੂੰ ਮਾਰੂੰਗਾ, ਮੈਂ ਐਂ ਕਰੂੰਗਾ।
ਅੱਛਾ ਜੀ। ਹੂੰ।
ਮੈਂ ਬਾਹਰ ਜਾ ਕੇ ਮੈਂ ਸਮਝਾਉਣ ਹੀ ਗਿਆ ਸੀ, ਬਾਪੂ ਤੂੰ ਜਾ ਜਾਂ ਨਹੀਂ ਹੈਗੇ ਪੈਸੇ ਮੈਂ ਤੇਰੀ ਕੱਟ ਦਿੰਦਾ ਪਰਚੀ।
ਠੀਕ ਹੈ।
ਉਹਨੇ ਕਿਰਪਾਨ ਸਿੱਧੀ ਛੱਡਤੀ ਮੇਰੇ ਕੰਨੀ ਨੂੰ, ਮੈਂ ਹੱਥ ਕਰ ਲਿਆ ਜੀ ਮੂਹਰੇ।
ਅੱਛਾ ਜੀ।
ਹਾਂਜੀ।
ਤੇ ਹੱਥ ਜ਼ਖਮੀ ਹੋਇਆ?
ਹੱਥ ਹਾਂ ਸਰ।
ਵੱਢਿਆ ਗਿਆ ਜਾਨੀ?
ਵੱਢਿਆ ਗਿਆ ਜੀ।
ਅੱਛਾ, ਤੇ ਉਹ ਨਿਹੰਗ ਬਾਣੇ ਚ ਸੀ?
ਨਹੀਂ, ਡੱਕੇ ਸੀਗੇ ਜੀ, ਉਹਨਾਂ ਨੂੰ ਕੁਝ ਦਿਖਦੇ ਨਹੀਂ ਸੀਗਾ।
ਤੇ ਉਹ ਆਪਣਾ ਕੀ ਨਾਂ ਸੀ ਉਹਨਾਂ ਦਾ?
ਕਾਲੂ ਸਿੰਘ ਹੈ ਜੀ।
ਕਾਲੂ ਸਿੰਘ, ਕਿਹੜੇ ਪਿੰਡੋਂ?
ਭਾਗੀ ਬੰਦ।
ਮੰਗ ਕੀ ਕਰਦੇ ਹੁਣ?
ਇਨਸਾਫ ਦਿੱਤਾ ਜਾਵੇ।
ਨਾਲ ਹੀ ਸੰਬੰਧਿਤ ਸੀ, ਪਰ ਇਹ ਦਵਾਈ ਇੱਧਰ ਜਿਹੜੀ ਮੇਨ ਪਰਚੀ ਕੱਟਦੇ ਹਾਂ ਅਸੀਂ ਉਧਰ ਲੈਣ ਆਇਆ ਸੀ ਪਰਚੀ, ਉੱਥੇ ਪਰਚੀ ਤੇ ਬਹਿਸ ਹੋਈ ਹੈ ਜੀ।
ਸਰ, ਮੰਗ ਹੁਣ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ, ਪਲੱਸ ਇਹੋ ਜਿਹੀਆਂ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮੁਹੱਈਆ ਕਰਾਉਣੀ ਚਾਹੀਦੀ ਹੈ, ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ, ਜੋ ਵੀ ਇਹਦਾ ਫੈਸਲਾ ਹੋਵੇ, ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ।
ਅ, ਅੱਜ ਸਵੇਰੇ ਮਾਰਨਿੰਗ ਦੀ ਗੱਲ ਹੈ ਜੀ, ਸਾਢੇ ਗਿਆਰਾਂ ਬਾਰਾਂ ਬਾਰਾਂ ਕੁ ਵਜੇ ਦੇ ਦਰਮਿਆਨ ਐਸਐਮ ਆਫਿਸ ਵਿੱਚ ਮੈਂ ਬੈਠਾ ਸੀ। ਨਾਲ ਦੀ ਨਾਲ ਇੱਕ ਅ, ਸਾਡੇ ਕੰਪਿਊਟਰ ਆਪਰੇਟਰ ਆਏ ਦੋ ਦੋ ਇੱਕ ਤਰਸੇਮ ਤੇ ਗੁਰਸੇਵਕ। ਅ, ਗੁਰਸੇਵਕ ਦੇ ਸੱਟ ਵੱਜੀ ਹੋਈ ਸੀ ਤੇ ਸਡਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਸੇ ਵੀ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ, ਸੱਠ ਸਾਲ ਉਮਰ ਦੱਸੀ ਜਾ ਰਹੀ ਹੈ ਉਸਦੀ, ਪਿੰਡ ਭਾਗੀ ਬੰਦਰ ਤੋਂ ਦੱਸ ਰਿਹਾ ਹੈ। ਤੇ ਉਹ ਆਇਆ, ਉਸਨੇ ਉਹ ਪਰਚੀ ਨੂੰ ਲੈ ਕੇ, ਪਰਚੀ ਫੀਸ ਨੂੰ ਲੈ ਕੇ ਉਸ ਨਾਲ ਸਾਡੇ ਕੰਪਿਊਟਰ ਆਪਰੇਟਰ ਨਾਲ ਕੋਈ ਤਕਰਾਰ ਹੋਇਆ। ਉਸਨੇ ਪਰਚੀ ਫੀਸ ਦਸ ਰੁਪਏ ਭਰਾਉਣ ਵਾਸਤੇ ਕਹੀ ਹੋਣੀ ਹੈ, ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ, ਉਹ- ਉਸ ਨੂੰ ਲੈ ਕੇ ਤਕਰਾਰ ਪਤਾ ਲੱਗਿਆ। ਅਜੇ ਪੂਰੀ ਤਾਂ ਗ- ਗੱਲਬਾਤ ਜ- ਛਾਣਬੀਨ ਅਧੀਨ ਹੈ। ਉਹਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਾਉਣ ਲਈ ਕਿਹਾ ਤਾਂ ਉਹ ਉਹ ਇਸ ਇਸ ਗੱਲ ਨੂੰ ਲੈ ਕੇ ਹੀ ਉਸ ਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ। ਉਸਨੇ ਸਡਨਲੀ ਉਸ ਤੇ ਅਟੈਕ ਕੀਤਾ ਕਿਰਪਾਨ ਨਾਲ, ਜੋ ਅੱਜ ਉਸਨੇ ਗੁਰਸੇਵਕ ਸਿੰਘ ਦੀ ਸਟੇਟਮੈਂਟ ਜੋ ਮੈਨੂੰ ਦੱਸਿਆ ਉਸਨੇ।
ਤਾਂ ਅਟੈਕ ਤੋਂ ਬਾਅਦ ਉਹ ਉਹਦੇ ਇੱਥੇ ਹੱਥ ਤੇ ਕਾਫੀ ਦੋ ਇੰਚ ਅ, ਲੰਬਾ ਜ਼ਖਮ ਹੋਇਆ, ਇਨਸਾਈਜ਼ਡ ਵੂੰਡ ਜਿਹਨੂੰ ਅਸੀਂ ਕਹਿੰਦੇ ਆ, ਕਾਫੀ ਡੂੰਘਾ ਜ਼ਖਮ ਸੀਗਾ। ਤੇ ਉਸ ਤੋਂ ਬਾਅਦ ਜਦੋਂ ਆਇਆ, ਬਲੀਡਿੰਗ ਕਾਫੀ ਹੋ ਰਹੀ ਸੀ ਉਹਦੇ ਜ਼ਖਮ 'ਚ, ਐਸਐਮਓ ਆਫਿਸ ਵਿੱਚ ਵੀ ਬਲੱਡ ਡਿੱਗਿਆ ਉਹਦਾ ਆ ਕੇ ਇੱਥੇ। ਉਸ ਤੋਂ ਬਾਅਦ ਅਸੀਂ ਉਹਨੂੰ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਅ, ਲੈ ਗਏ, ਗੁਰਸੇਵਕ ਸਿੰਘ ਕੰਪਿਊਟਰ ਆਪਰੇਟਰ ਨੂੰ। ਉੱਥੇ ਜਾ ਕੇ ਐਮਰਜੈਂਸੀ 'ਚ ਅਸੀਂ ਉਹਦੀ ਅ, ਸਾਰਾ ਸਾਫ਼ ਬਲੱਡ ਨੂੰ ਸਾਫ਼ ਕੀਤਾ ਤੇ ਸਰਜਨ ਨੂੰ, ਔਨ ਡਿਊਟੀ ਡਾਕਟਰ ਸਾਰੇ ਅਸੀਂ ਇਕੱਠੇ ਹੋ ਗਏ। ਤਾਂ ਉਹ ਡਾਕਟਰ ਜਦੋਂ ਸਾਰੇ ਆ ਗਏ ਉੱਥੇ, ਉਹਦਾ ਇਲਾਜ ਸ਼ੁਰੂ ਕੀਤਾ ਸੀ। ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ, ਉਹਦੀਆਂ ਸਾਫ਼ ਕੀਤਾ ਗਿਆ ਜ਼ਖਮ ਨੂੰ। ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੇ ਸਟਿਚਿੰਗ ਕੀਤੀ ਗਈ। ਸਟਿਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਓਟਿਕਸ ਵਗੈਰਾ ਲਾਏ ਗਏ। ਹੁਣ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ। ਮਰੀਜ਼ ਸਾਡਾ ਹੁਣ ਇਸ ਟਾਈਮ ਹਾਲਤ ਖਤਰੇ ਚੋਂ ਬਾਹਰ ਹੈ ਜੀ, ਬਿਲਕੁਲ ਸਟੇਬਲ ਹੈ ਪੇਸ਼ੈਂਟ, ਕਿਸੇ ਤਰ੍ਹਾਂ ਦਾ ਕੋਈ ਦਿੱਕਤ
ਹਾਲਾਤ ਕਿਸ ਤਰ੍ਹਾਂ ਸਰ ਉਹਦੇ? ਮੰਗ ਕੀ ਕਰਦੇ, ਕੀ ਕਾਰਨ ਲੱਗਦਾ ਤੁਹਾਨੂੰ ਸਾਰਾ ਇਹ ਘਟਨਾ ਵਾਪਰੀ ਦੇ?
ਦੇਖੋ, ਸਾਰੀ ਮੰਗ ਤਾਂ ਇਹੀ ਹੈ ਵੀ ਸਾਡੇ ਕੋਲੇ ਇੱਥੇ ਓਟ ਕਲੀਨਿਕ ਹੈ, ਡਾਕਟਰ ਅੰਕੁਰ ਉਹਦੇ ਇੰਚਾਰਜ ਨੇ।
ਕੀ ਸੁਰੱਖਿਆ ਦਾ ਕੋਈ ਪ੍ਰਬੰਧ ਹੈ?
ਉਹਦੇ ਵਿੱਚ ਸੌ ਕੁ ਮਰੀਜ਼ ਡੇਲੀ ਸਾਡੇ ਕੋਲੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ। ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦਾ ਬੰਦੇ ਦੀ ਸੂਰਤ ਕਿ ਕਿ- ਕਿਵੇਂ ਹੈ, ਕਿਵੇਂ ਨਹੀਂ ਹੈ। ਸੂਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ। ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੇ ਨੇ, ਗੁੱਸਾ ਵੀ ਜਲਦੀ ਆ ਜਾਂਦਾ ਇਦਾਂ ਦੇ ਮਰੀਜ਼ਾਂ ਨੂੰ ਥੋੜੀ ਜਿਹੀ ਗੱਲ ਕਰਨ ਤੇ। ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ ਡੀਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ। ਅਹ ਤਹਿਸੀਲਦਾਰ ਸਾਹਿਬ ਉੱਠ ਕੇ ਹੁਣੇ ਮੇਰੇ ਤੋਂ ਗਏ ਆ, ਐਸਡੀਐਮ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ। ਉਹਦੇ 'ਚ ਪ੍ਰਸ਼ਾਸਨ ਸਾਹਮਣੇ ਅਸੀਂ ਇੱਕੋ ਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਜੋ ਸਾਡੇ ਇੰਪਲਾਈ ਤੇ ਕੰਪਿਊਟਰ ਆਪਰੇਟਰ ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਇਹਦੇ ਅਗੇਂਸਟ ਐਫ ਆਈ ਆਰ ਦਰਜ ਕਰਕੇ ਜਲਦ ਤੋਂ ਜਲਦ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਦੇ ਜੋ ਇੱਥੇ ਕ- ਅਹ ਜੋ ਜੋ ਅਪਰਾਧੀ ਹੈ, ਜਿਸਨੇ ਇਹ ਕੰਮ ਕੀਤਾ ਹੈ, ਘਿਨਾਉਣੀ ਹਰਕਤ ਕੀਤੀ ਹੈ, ਉਸ ਨੂੰ ਮੁਲਜ਼ਮ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਸੈਕਿੰਡ, ਸਾਡੀ ਅਹ, ਜੋ ਪ੍ਰਸ਼ਾਸਨ ਸਾਹਮਣੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਤੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਵਿਖੇ ਕੰਮ ਕਰ ਰਿਹਾ ਹੈ, ਇੰਨੀ ਓਪੀਡੀ ਛੇ ਸੌ ਦੇ ਕਰੀਬ ਅਸੀਂ ਡੇਲੀ ਓਪੀਡੀ ਦੇਖ ਰਹੇ ਹਾਂ ਔਰ ਜਿ- ਜਿਸ ਚੋਂ ਕਿ ਸੌ ਦੇ ਅੱਸੀ ਤੋਂ ਲੈ ਕੇ ਨੱਬੇ ਮਰੀਜ਼, ਸੌ ਮਰੀਜ਼ ਦੇ ਕਰੀਬ ਸਾਡੇ ਕੋਲੇ ਨਸ਼ਾ ਛੁਡਾਊ ਕੇ- ਅਹ ਜੋ ਕੇਂਦਰ ਹੈ, ਜਿਹਨੂੰ ਓਟ ਕਲੀਨਿਕ ਕਹਿੰਦੇ ਆ, ਉੱਥੇ ਦਵਾਈ ਲੈਣ ਆਉਂਦੇ ਹੈ। ਉਹਦੇ ਵਿੱਚ ਸਾਨੂੰ ਸੇਫਟੀ ਤੇ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਹੈ। ਉੱਥੇ ਫੀਮੇਲ ਡਾਕਟਰਸ ਵੀ ਕੰਮ ਕਰਦੇ ਆ, ਫੀਮੇਲ ਸਟਾਫ ਵੀ ਕੰਮ ਕਰਦਾ ਹੈ। ਤਾਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋਰ ਡਿਮਾਂਡ ਕਰਦੇ ਹਾਂ, ਡੀਐਸਪੀ ਸਾਹਿਬ ਨੂੰ ਵੀ ਅਸੀਂ ਕਹਿ ਕੇ ਭੇਜਿਆ ਹੈ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ, ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ, ਜਿਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਹੈ, ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ, ਉਸ ਟਾਈਮ ਤੈਨਾਤ ਕੀਤੇ ਜਾਣ।
ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਬੋ ਤੋਂ ਮੌਸੂਲ ਹੋਈ ਸੀ ਐਸਐਮਓ ਸਾਹਿਬ ਰਾਹੀਂ ਫੋਨ ਤੇ, ਤੇ ਜਿਹਦੇ ਸਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ, ਉਹਦੀਆਂ ਪਰਚੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਹੰਗ ਸਿੰਘ ਅਹ, ਜੋ ਕਾਲੂ ਸਿੰਘ ਨਾਂ ਦਾ ਕੋਈ ਨਿਹੰਗ ਸਿੰਘ ਹੈਗਾ, ਆਪਣਾ ਭਾਗੀ ਬੰਦਰ ਪਿੰਡ ਦਾ ਦੱਸਿਆ ਜਾਂਦਾ ਹੈ, ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ। ਤੇ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਵੀ ਇਹ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਤਾਂ ਉਸ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਉੱਤੇ ਹਮਲਾ ਕਰਤਾ, ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਉਣ ਲਈ ਆਪਣਾ ਹੱਥ ਅੱਗੇ ਕਰਤਾ, ਜਿਹਦੇ ਉਹਦੇ ਹੱਥ ਤੇ ਕਾਫੀ ਅਹ, ਅਹ, ਜਿਹੜੀ ਹੈ ਸੱਟ ਲੱਗੀ ਹੈਗੀ ਹੈ। ਤੇ ਹੁਣ ਇਸ ਦੋਸ਼ੀ ਦੇ ਖਿਲਾਫ ਗੁਰਸੇਵਕ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਲੌਂਚ ਕਰਕੇ, ਮੁਕੱਦਮਾ ਦਰਜ ਕਰਕੇ ਇਹਨੂੰ ਅਹ, ਕਾਲੂ ਨਿਹੰਗ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇ।
ਡਾਕਟਰ ਨੇ ਆਰੋਪ ਲਾਇਆ ਕੋਈ ਉਹਨਾਂ ਨੂੰ ਸੁਰੱਖਿਆ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਸਰ। ਕਹਿੰਦੇ ਕਈ ਵਾਰ ਹਮਲੇ ਹੋਏ ਆ ਪਹਿਲਾਂ ਵੀ, ਕੋਈ ਲੜਾਈ ਝਗੜਾ ਕਰਦਾ, ਕੋਈ ਲੜਾਈ ਝਗੜੇ ਵਾਲਾ ਕੇਸ ਆ ਜਾਂਦਾ, ਉਹ ਵੀ ਡਾਕਟਰਾਂ ਨਾਲ ਵੀ ਬਦਤਮੀਜ਼ੀ ਕੀਤੀ ਜਾਂਦੀ ਹੈਗੀ ਹੈ। ਦੂਸਰਾ ਤਾਂ ਉਹਨਾਂ ਨੇ ਜੋ OPD ਵੀ ਬੰਦ ਕੀਤੀ ਹੈ ਕੁਝ ਸਮੇਂ ਲਈ।
ਤੇ ਉਹਦੇ ਵਿੱਚ ਦੇਖੋ, ਡਾਕਟਰ ਸਾਹਿਬਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ, ਮੁੱਖ ਅਫਸਰ ਸਾਹਿਬਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪੁਲਿਸ ਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈਗੀ ਹੈ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਆ, ਤੇ ਉਹਨਾਂ ਨੂੰ ਇਹ ਅਹ, ਹਦਾਇਤ ਕੀਤੀ ਹੋਈ ਹੈ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ, ਜੇ ਕੋਈ ਪ੍ਰੋਬਲਮ ਆਉਂਦੀ ਹੈ। ਇਸ ਤੋਂ ਇਲਾਵਾ ਮੈਂ ਗਾਹੇ ਵਗਾਹੇ ਖੁਦ ਮੁੱਖ ਅਫਸਰ ਥਾਣਾ talwandisabo ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੇ ਅ, ਜਗ੍ਹਾ ਹੈਗੇ ਆ, ਹੌਟਸਪੌਟ ਹੈਗੇ ਆ, ਜਿੱਥੇ ਕੋਈ ਅ, ਗਲਤ ਅ, ਮਤਲਬ ਅ, ਹੁੰਦੀਆਂ ਹੈਗੀਆਂ ਕਾਰਵਾਈਆਂ, ਉਹਨਾਂ ਤੇ ਅਸੀਂ ਆਪ ਰੇਡਾਂ ਕਰਕੇ ਤੇ ਕਾਸੋ ਆਪਰੇਸ਼ਨ ਚਲਾ ਕੇ ਉਹਨਾਂ ਤੇ ਜਿਹੜੀਆਂ ਐਫ ਆਈ ਆਰ ਲਾਂਚ ਕੀਤੀਆਂ ਜਾਂਦੀਆਂ।
ਸਰ, ਅੱਜ ਵੀ ਗਸ਼ਤ ਆਪਰੇਸ਼ਨ ਚਲਾਇਆ ਤੁਸੀਂ?
ਹਾਂ, ਅੱਜ ਵੀ ਅਸੀਂ ਅਹ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਹ, ਕਾਸੋ ਆਪਰੇਸ਼ਨ ਜਿਹੜਾ ਹੈ ਚਲਾਇਆ ਸੀਗਾ, ਜਿਹਦੇ ਵਿੱਚ ਵੀ ਅਸੀਂ ਜਿਹੜਾ ਅਹ, ਮਤਲਬ ਕਾਰਵਾਈ ਕਰਨ ਜਾ ਰਹੇ ਹਾਂ।
ਕੁਝ ਫੜਿਆ ਗਿਆ ਮਤਲਬ?
ਹਾਂ, ਉਹ ਹਾਲੇ ਜਿਹੜਾ ਦੇਖ ਰਹੇ ਹਾਂ ਉਹਦੇ ਵਿੱਚ ਅਹ, ਮਤਲਬ ਉਹ ਵੀ ਕਾਰਵਾਈ ਅਸੀਂ ਅਹ, ਕਰਕੇ ਤੁਹਾਨੂੰ ਦੱਸਾਂਗੇ ਵੀ ਜੇ ਹੋਇਆ।